ਪੰਜ ਲੱਖ ਲੱਗ ਗਿਆ, ਮੈਂ ਤਾਂ ਸਾਰਾ ਕੁਝ ਵੇਚਤਾ ਆਪਦਾ ਜਿਹੜਾ ਕੁਛ ਮੇਰੇ ਲਵੇ ਹੈਗਾ ਸੀ। ਮੈਸਾਂ ਦੀਆਂ ਦੋ, ਟੋਕੇ ਵਾਲੀ ਮਸ਼ੀਨ ਵੇਚਤੀ, ਪਰਸੋਂ ਚੌਥੇ ਪੱਖਾ ਵੀ ਵੇਚਤਾ, ਪਹਿਲਾਂ ਕੂਲਰ ਜਾਂਦੀ ਉਹ ਵੇਚਤਾ, ਜਿਹੜਾ ਕੁਛ ਹੈਗਾ ਸੀ ਮੈਂ ਤਾਂ ਵੇਚੀ ਜਾਂਦਾ। ਹੁਣ ਮੈਂ ਕਰਾਂ ਵੀ ਕੀ, ਇੱਥੇ ਪੈਸੇ ਬਹੁਤ ਹੋਏ। ਮੈਂ ਤੇਲ ਪਵਾਉਣ ਤੋਂ ਔਖਾ ਹੋਇਆ ਮੋਟਰਸਾਈਕਲ ਤੇ ਨਾ, ਬਹੁਤ ਕਦੇ ਕਿਤੇ ਜਾਂਦਾ, ਕਦੇ ਕਿਧਰੇ, ਬੜਾ ਬੁਰਾ ਹਾਲ ਹੋਇਆ ਪਿਆ।
ਅੱਛਾ।
ਇੱਧਰ ਤਾਂ ਮੈਂ ਹੀ ਮਰ ਜਾਣਾ।
ਨਹੀਂ ਬਾਪੂ, ਐਂ ਨਾ ਕਰ। ਹੈਗੇ ਬਹੁਤ ਜਾਣੇ ਤੇਰੀ, ਐਂ ਨਾ ਕਰ। ਕਿੰਨਾ ਚਿਰ ਹੋ ਗਿਆ?
ਇੱਥੇ ਦੋ ਮਹੀਨੇ ਹੋ ਗਏ ਸਾਨੂੰ।
ਅੱਛਾ।
ਪੂਰੇ ਦੋ ਮਹੀਨੇ ਹੋ ਗਏ ਸਾਨੂੰ।
ਬਜ਼ੁਰਗ ਬਾਪੂ ਆਪਦੇ ਇਕਲੌਤੇ ਮੁੰਡੇ ਲਈ ਰੋ ਰੋ ਮੰਗ ਰਿਹਾ ਹੈ ਮਦਦ। ਬਾਪੂ ਜੀ ਕਹਿੰਦੇ, ਮੇਰਾ ਬੇਟਾ ਕੰਮ ਤੇ ਗਿਆ ਸੀ, ਰਸਤੇ 'ਚ ਐਕਸੀਡੈਂਟ ਹੋ ਗਿਆ, ਸਿਰ 'ਚ ਸੱਟ ਲੱਗੀ, ਹੁਣ ਤੱਕ ਪੰਜ ਲੱਖ ਰੁਪਇਆ ਖਰਚਾ ਆ ਗਿਆ। ਮੇਰੇ ਤਿੰਨ ਧੀਆਂ ਅਤੇ ਸਿਰਫ ਇਕਲੌਤਾ ਪੁੱਤਰ ਹੈ। ਦੋ ਧੀਆਂ ਮੈਂ ਵਿਆਹ ਦਿੱਤੀਆਂ, ਇੱਕ ਅਜੇ ਕੁਆਰੀ ਹੈ। ਬੇਟੇ।